ਮੌੜ ਮੰਡੀ ਵਿਖੇ ਅੱਜ ਤਕਰੀਬਨ ਸ਼ਾਮ ਨੂੰ ਇੱਕ ਪੁਰਾਣੇ ਕਤਲ ਦੇ ਮਾਮਲੇ 'ਚ ਜਿਹੜੀ ਰੰਜਿਸ਼ ਚੱਲ ਰਹੀ ਸੀਗੀ, ਉਸ ਦੇ ਤਹਿਤ ਇੱਕ ਬੰਦੇ ਤੇ ਹਮਲਾ ਕੀਤਾ ਗਿਆ। ਜਿਸ ਬੰਦੇ ਤੇ ਹਮਲਾ ਕੀਤਾ ਗਿਆ, ਉਸ ਬੰਦੇ ਨੂੰ ਸਿਵਲ ਹਸਪੀਟਲ ਬਠਿੰਡੇ ਜਿਹੜਾ ਦਾਖਲ ਕਰਾਇਆ ਗਿਆ। ਉਹਦਾ ਬਿਆਨ ਦਰਜ ਕਰਕੇ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈ। ਹਮਲਾਵਰਾਂ ਦੀ ਜਿਹੜੀ ਪਛਾਣ ਕਰ ਲਿੱਤੀ ਗਈ ਹੈ। ਉਹਨਾਂ ਨੂੰ ਇਮੀਡੀਏਟਲੀ ਫੜਨ ਲਈ ਜਿਹੜੀ ਪੁਲਿਸ ਪਾਰਟੀਆਂ ਵੱਖ-ਵੱਖ ਥਾਵਾਂ ਤੇ ਰਵਾਨਾ ਹੋ ਗਈਆਂ ਤੇ ਉਮੀਦ ਕਰਦੇ ਹਾਂ ਕਿ ਅਸੀਂ ਰਾਤੋਂ ਰਾਤ ਜਿਹੜੇ ਹੈਗੇ ਆ ਹਮਲਾਵਰ ਆ, ਅਸੀਂ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ।
ਇੱਕ ਜਸਪਾਲ ਸਿੰਘ ਏਲੀਆਸ ਅਠੰਨੀ, ਜੋ ਕਿ ਮੌੜ ਦੇ ਰਹਿਣ ਵਾਲੇ ਸੀਗੇ, ਇਨ- ਇਹਨਾਂ ਦੇ ਆਪ ਤੇ ਕਤਲ ਦਾ ਪਰਚਾ ਸੀਗਾ। ਇੱਕ ਸੌ ਅੜਤਾਲੀ ਦੋ ਹਜ਼ਾਰ ਵੀਹ ਦਾ ਪਰਚਾ ਮੌੜ ਥਾਣੇ ਦਾ ਸੀਗਾ, ਜਿਹਦੇ ਵਿੱਚ ਦੋਸ਼ੀ ਸਨ ਤੇ ਇਹ ਬੰਦਾ ਬੇਲ ਤੇ ਆਇਆ ਹੋਇਆ ਸੀਗਾ। ਇਹਦੀ ਬੇਲ ਹੋਈ ਸੀਗੀ ਅਠਾਰਾਂ ਤਰੀਕ ਨੂੰ, ਇਹ ਬੇਲ ਤੇ ਆਇਆ ਸੀਗਾ ਤੇ ਇਸ ਦੇ ਵਿੱਚ ਕੱਲ ਸ਼ਾਮ ਨੂੰ ਇਹ ਤੇ ਹਮਲਾ ਕੀਤਾ ਗਿਆ ਅ, ਮੌੜ ਦੇ ਵਿੱਚ। ਇਹਦੇ ਪੈਰਾਂ ਤੇ ਜਿਹੜੇ ਹੈਗੇ ਉਹ ਹਥਿਆਰ ਨਾਲ ਵਾਰ ਕੀਤੇ ਗਏ ਸੀਗੇ। ਇਹਨੂੰ ਮਲਟੀਪਲ ਫ੍ਰੈਕਚਰ, ਕੰਪਾਊਂਡ ਫ੍ਰੈਕਚਰ ਕਰਕੇ ਇਹਨੂੰ ਹਸਪਤਾਲ, ਸਿਵਲ ਹਸਪਤਾਲ ਇੱਥੇ ਬਠਿੰਡਾ ਲੈ ਕੇ ਆਇਆ ਗਿਆ ਸੀ, ਜਿੱਥੇ ਇਹਨਾਂ ਦੀ ਮੌਤ ਹੋ ਗਈ। ਇਹਦੇ ਵਿੱਚ ਐਫ ਆਈ ਆਰ ਦਰਜ ਕਰਕੇ ਛੇ ਦੋਸ਼ੀ ਨਾਮਜ਼ਦ ਕੀਤੇ ਗਏ ਹੈ। ਦੋਸ਼ੀ ਸਾਰੇ ਆਇਡੈਂਟੀਫਾਈਡ ਹੈਗੇ, ਪੁਲਿਸ ਪਾਰਟੀਆਂ ਰੇਡ ਕਰ ਰਹੀ ਹੈ ਤੇ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ।
ਇਸ ਤਰ੍ਹਾਂ ਕੀ ਮਾਮਲਾ ਕੀ ਜਾਂਦਾ ਪਹਿਲਾਂ ਪੁਰਾਣਾ ਕੀ?
ਇਹਨਾਂ ਦੀ ਆਪਸ 'ਚ ਰੰਜਿਸ਼ ਚੱਲਦੀ ਸੀਗੀ ਜੀ ਤੇ ਪਹਿਲਾਂ ਵੀ ਜਿਹੜਾ ਕਤਲ ਹੋਇਆ ਸੀਗਾ, ਅ, ਜਿਹੜੀ ਪ੍ਰਾਈਮਾ ਫੇਸਾਈ ਸਾਨੂੰ ਹੁਣ ਤੱਕ ਇਨਫੋਰਮੇਸ਼ਨ ਹੈਗੀ, ਉਸੇ ਕਤਲ ਦੀ ਰੰਜਿਸ਼ ਕਰਕੇ ਇਹ ਜਿਹੜਾ ਹੈਗਾ ਇਹਨਾਂ ਨੇ ਕੀਤਾ।